ਬੰਦਾ ਕੁੱਟ ਵੀ ਦਿੱਤਾ, ਜਲੀਲ ਵੀ ਕਰਤਾ, ਨੰਗਾ ਵੀ ਕਰ ਲਿਆ, ਵੀਡੀਓ ਵੀ ਬਣਾ ਲਈਆਂ, ਤਸ਼ੱਦਦ ਵੀ ਢਾ ਲਿਆ, ਹਾਲੇ ਵੀ ਉਹੀ ਜ਼ਮਾਨਤ ਲਵਾ ਲਓ ਜੀ, ਛੱਡ ਦਿੰਦੇ ਆ ਜੀ, ਐਂ ਕਰ ਲਓ ਜੀ, ਉਹ ਕਰ, ਨਵਾਂ ਪਰਚਾ ਨਹੀਂ ਦੇਵਾਂਗੇ ਜੀ, ਉਹ ਇੱਥੋਂ ਰੋਕ ਦਿੰਦੇ ਜੀ, ਰਿਮਾਂਡ ਰੋਕ ਦਿੰਦੇ, ਜੇਲ੍ਹ ਭੇਜਤਾ ਜੀ। ਇਹਦਾ ਮਤਲਬ ਜਮੇ ਹੀ ਇਹ ਤਾਂ ਉਸ ਰਾਹ ਪੈ ਗਏ ਵੀ ਇਸ ਤਾਂ punjab ਦੀ ਜਵਾਨੀ ਦਾ ਸ਼ਿਕਾਰ ਖੇਡਣਾ ਹੀ ਖੇਡਣਾ। ਤੇ ਠੀਕ ਆ ਭਾਨ ਸਾਹਿਬ, ਸ਼ਿਕਾਰ ਖੇਡਣਾ ਭਾਈ, ਤਿੰਨ ਨੂੰ ਆਵਾਂਗੇ ਅਸੀਂ। ਇਹ ਕਹਿੰਦੇ ਵੀ ਤਸ਼ੱਦਦ ਨਹੀਂ ਹੋਇਆ। ਮੈਂ ਨਹੀਂ ਤਸ਼ੱਦਦ ਹੋਇਆ, CIA staff ਗੁਰੂ ਘਰ ਆ ਕੇ, ਦਰਬਾਰ ਸਾਹਿਬ ਆ ਕੇ ਆਪਣੇ ਬੱਚੇ ਲਿਆਉਣ, ਸਹੁੰ ਪਾ ਦੇਣ ਵੀ ਅਸੀਂ ਭਾਨੇ ਨੂੰ ਨੰਗਾ ਨਹੀਂ ਕੀਤਾ, ਅਸੀਂ ਭਾਨੇ ਦੇ ਠੰਡਾ ਪਾਣੀ ਬਰਫ ਵਾਲਾ ਨਹੀਂ ਪਾਇਆ, ਅਸੀਂ ਨੰਗੇ ਕਰਕੇ ਉਹਦੀ ਵੀਡੀਓ ਨਹੀਂ ਬਣਾਈ, ਅਸੀਂ ਉਹਦੇ ਸਿਰ ਛਿੱਤਰ ਨਹੀਂ ਮਾਰੇ, ਅਸੀਂ ਭਾਨੇ ਦਾ ਮਗਰ ਵੀ ਨਹੀਂ ਆਉਂਦੇ।
ਸਤਿ ਸ਼੍ਰੀ ਅਕਾਲ ਜੀ, punjabi lok channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਹੋਸਟ ਰਾਜੇਸ਼ ਕੁਮਾਰ। ਅੱਜ bhanna sidhu ਦੀ ਰਿਹਾਈ ਨੂੰ ਲੈ ਕੇ ਬਰਨਾਲਾ ਦੇ ਵਿੱਚ ਜੋ ਰੈਸਟ ਹਾਊਸ ਹੈ, ਉੱਥੇ ADGP punjab, SSP Bathinda, SSP Barnala ਤੇ lakha sidhana ਤੇ ਬਾਕੀ ਕਿਸਾਨ ਜਥੇਬੰਦੀਆਂ ਦੀ meeting ਹੋਈ ਸੀ। ਸਾਡੇ ਨਾਲ lakha sidhana ਹੈਗੇ ਆ, ਗੱਲ ਕਰਦੇ ਆ ਕੀ ਪੂਰਾ ਅੱਜ ਜੋ ਬਣਿਆ ਹੈਗਾ ਇਸ ਮਾਮਲੇ ਦੇ ਵਿੱਚ। ਬਾਈ, ਬਹੁਤ ਬਹੁਤ ਸਵਾਗਤ ਹੈ ਤੁਹਾਡਾ punjabi lok channel ਤੇ।
ਸ਼ੁਕਰੀਆ ਬਾਈ, ਸ਼ੁਕਰੀਆ।
ਬਾਈ ਲੱਖੇ ਬਾਈ, ਜਿਹੜਾ ਭਾਨੇ ਸਿੱਧੂ ਦੀ ਰਿਹਾਈ ਨੂੰ ਲੈ ਕੇ ਜਦ meeting ਹੋਈ ਹੈ, ਕੀ ਫੈਸਲਾ ਹੋਇਆ ਉਹਦੇ ਵਿੱਚ ਤੇ ਕੀ ਗੱਲਬਾਤ ਹੈ ਜਿਹੜੀ ਸਾਹਮਣੇ ਆਈ ਹੈ?
ਲੰਮੀ ਚੌੜੀ ਗੱਲਬਾਤ ਚੱਲੀ ਹੈ ਪ੍ਰਸ਼ਾਸਨ ਦੇ ਨਾਲ, ਘੱਟੋ ਘੱਟ 5 5.5 ਘੰਟੇ ਗੱਲ ਹੋਈ। ਉਹ ਜਿਵੇਂ ਜਿੱਦ ਨਹੀਂ ਫੜੀ ਬੈਠੇ, ਬੰਦਾ ਕੁੱਟ ਵੀ ਦਿੱਤਾ, ਜਲੀਲ ਵੀ ਕਰਤਾ, ਨੰਗਾ ਵੀ ਕਰ ਲਿਆ, ਵੀਡੀਓ ਵੀ ਬਣਾ ਲਈਆਂ, ਤਸ਼ੱਦਦ ਵੀ ਢਾ ਲਿਆ, ਹਾਲੇ ਵੀ ਉਹੀ ਜ਼ਮਾਨਤ ਲਵਾ ਲਓ ਜੀ, ਛੱਡ ਦਿੰਦੇ ਆ ਜੀ, ਐਂ ਕਰ ਲਓ ਜੀ, ਉਹ ਕਰ, ਨਵਾਂ ਪਰਚਾ ਨਹੀਂ ਦੇਵਾਂਗੇ ਜੀ, ਉਹ ਇੱਥੋਂ ਰੋਕ ਦਿੰਦੇ ਜੀ, ਰਿਮਾਂਡ ਰੋਕ ਦਿੰਦੇ, ਜੇਲ੍ਹ ਭੇਜਤਾ ਜੀ। ਇੱਕ ਵਾਰੀ ਤੁਸੀਂ ਆਹ ਪ੍ਰੋਗਰਾਮ ਅੱਗੇ ਕਰ ਦਿਓ। ਉਹੀ ਗੱਲ ਵੀ ਜਿਵੇਂ ਲੰਮਾ ਲਮਕਾ ਕੇ, ਜਿਵੇਂ ਲਮਕਾ ਦਿੰਦੇ ਨੇ, ਹੌਲੀ ਹੌਲੀ ਲੋਕ ਆਪੇ ਖਿੰਡ ਪੁਣ ਜਾਣਗੇ। ਪਰ ਲੋਕ ਰੋਹ ਆ, ਲੋਕ ਰੋਹ ਤੇ ਹੋਏ ਤਸ਼ੱਦਦ ਦੇ ਖਿਲਾਫ ਆ। ਲੋਕ ਰੋਹ ਉਹਦੇ ਤੇ ਜਿਹੜਾ ਇਹਨਾਂ ਨੇ ਝੂਠੇ ਚੈਨੀਆਂ ਖੋਹਣ ਦੇ, ਫਿਰੌਤੀਆਂ ਲੈਣ ਦੇ ਪਰਚੇ ਦਰਜ ਕੀਤੇ ਨੇ, ਉਹਦੇ ਖਿਲਾਫ ਆ। ਅਸੀਂ ਜੇ ਇੱਥੇ ਤੁਸੀਂ ਦੇਖੋ ਇੰਨੀਆਂ ਜਥੇਬੰਦੀਆਂ ਆਈਆਂ, ਆਮ ਲੋਕ ਆਏ ਨੇ। ਅਸਲ ਉਦੋਂ ਵੀ ਦੇਖਣ ਵਾਲੀ ਗੱਲ ਆ, ਉਦੋਂ ਜਿਹੜੇ ਆਪ ਮੁਹਾਰੇ ਇਕੱਠ ਹੋਇਆ, ਜਥੇਬੰਦ ਇਕੱਠ ਵੀ ਹੋਇਆ, ਪਰ ਆਪ ਮੁਹਾਰੇ ਬਹੁਤ ਦੂਰ ਦੁਰਾਡੇ ਤੋਂ ਲੋਕ ਆਏ ਆ। ਉਹਦੇ ਬਾਵਜੂਦ ਵੀ ਚੱਕ ਦੇ ਭਰਾ ਦੇ ਪਰਚਾ ਦੇਤਾ ਉਸੇ ਦਿਨ ਹੀ। ਇਹਦਾ ਮਤਲਬ ਜਮੇ ਹੀ ਇਹ ਤਾਂ ਉਸ ਰਾਹ ਪੈ ਗਏ ਵੀ ਇਸ ਤਾਂ punjab ਦੀ ਜਵਾਨੀ ਦਾ ਸ਼ਿਕਾਰ ਖੇਡਣਾ ਹੀ ਖੇਡਣਾ। ਤੇ ਠੀਕ ਆ ਭਾਨ ਸਾਹਿਬ, ਸ਼ਿਕਾਰ ਖੇਡਣਾ ਭਾਈ, ਤਿੰਨ ਨੂੰ ਆਵਾਂਗੇ ਅਸੀਂ, ਖੇਡ ਲਈ, ਸਾਡੇ ਵੀ ਚੱਕ ਕੇ ਮਰਵਾ ਦੇ ਡਾਂਗਾਂ, ਪੜਵਾ ਦੇ ਸਿਰ, ਤੜਵਾ ਦੇ ਲੱਤਾਂ ਬਾਹਾਂ, ਪੁਲਿਸ ਤੋਂ ਦੇ ਨਾਲ ਸਾਨੂੰ ਪਰਚੇ ਦੇ ਕੇ ਅੰਦਰ ਦੇ ਦੇ, ਪਰ ਇਹ ਪਿੱਛੇ ਨਹੀਂ ਹਟਾਂਗੇ। ਤੇ ਇਹ ਮਸਲਾ ਭਾਨੇ ਦਾ ਨਹੀਂ ਹੈ, ਮਸਲਾ ਜ਼ਬਰ ਦੇ ਖਿਲਾਫ ਆ। ਜਿਹੜੀ ਬਦਲਾਖੋਰੀ ਦੀ ਰਾਜਨੀਤੀ ਹੋ ਰਹੀ ਹੈ ਉਹਦੇ ਖਿਲਾਫ ਆ। ਜਿਹੜੇ ਹੋਰ ਧੱਕੇਸ਼ਾਹੀਆਂ ਕਰ ਰਹੇ ਨੇ, ਆਵਾਜ਼ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ ਨਾ। ਤਾਂ ਮਸਲਾ ਏਜੰਟ ਨਹੀਂ ਹੈਗੇ, ਏਜੰਟ ਤਾਂ ਅੱਜ ਵੀ ਉੱਥੇ ਇਹਨਾਂ ਨੇ ਆਪਦੇ ਏਜੰਟ ਬਿਠਾ ਕੇ ਉੱਥੇ ਪ੍ਰੈਸ ਕਾਨਫਰੰਸ ਕਰਾਤੀ ਆਪਦੇ ਬੰਦਿਆਂ ਤੋਂ।
ਵੀ ਉਹ ਆਏ ਆ ਜੀ, ਉਹ ਆਏ ਆ ਜੀ, ਹਨਾ। ਉਹ ਤਾਂ ਸਾਰੀਆਂ ਗੱਲਾਂ ਸਾਫ਼ ਹੋ ਗਈਆਂ, ਕਲੀਅਰ ਹੋ ਗਈਆਂ। ਅੱਜ ਇਹ ਵੀ ਗੱਲ ਹੋਈ ਆ, ਮੈਂ ਇੱਥੇ ਤੱਕ ਵੀ ਕਿਹਾ, ਇੱਥੇ ADGP ਸਾਹਿਬ ਬੈਠੇ ਸੀਗੇ ਜਸਕਰਨ ਸਿੰਘ ਜੀ, ਮੈਂ ਕਿਹਾ ਜੀ ਇਹ ਕਹਿੰਦੇ ਵੀ ਤਸ਼ੱਦਦ ਨਹੀਂ ਹੋਇਆ। ਮੈਂ ਨਹੀਂ ਤਸ਼ੱਦਦ ਹੋਇਆ, CIA staff ਗੁਰੂ ਘਰ ਆ ਕੇ, ਦਰਬਾਰ ਸਾਹਿਬ ਆ ਕੇ ਆਪਣੇ ਬੱਚੇ ਲਿਆਉਣ, ਸਹੁੰ ਪਾ ਦੇਣ ਵੀ ਅਸੀਂ ਭਾਨੇ ਨੂੰ ਨੰਗਾ ਨਹੀਂ ਕੀਤਾ, ਅਸੀਂ ਭਾਨੇ ਦੇ ਠੰਡਾ ਪਾਣੀ ਬਰਫ ਵਾਲਾ ਨਹੀਂ ਪਾਇਆ, ਅਸੀਂ ਨੰਗੇ ਕਰਕੇ ਉਹਦੀ ਵੀਡੀਓ ਨਹੀਂ ਬਣਾਈ, ਅਸੀਂ ਉਹਦੇ ਸਿਰ ਛਿੱਤਰ ਨਹੀਂ ਮਾਰੇ, ਅਸੀਂ ਭਾਨੇ ਦਾ ਮਗਰ ਵੀ ਨਹੀਂ ਆਉਂਦੇ। ਇੱਥੇ ਤੱਕ ਮੈਂ ਕਿਹਾ ਅੱਜ। ਪਰ ਤੁਸੀਂ ਪੁਲਿਸ ਕਰਦੀ ਕੀ ਹੁੰਦੀ ਆ? ਬਖਸ਼ਦੇ ਆ ਇਹ ਕਿਸੇ ਨੂੰ? ਸਭ ਤੋਂ ਵੱਡੀ ਗੱਲ, ਤੁਸੀਂ ਨੰਗਾ ਕਰਕੇ, ਜਲੀਲ ਕਰਕੇ ਮੁੱਖ ਮੰਤਰੀ ਯਾਰ ਵੀਡੀਓ ਦੇਖੇ, ਇਹ ਪੱਧਰ ਆ ਮੁੱਖ ਮੰਤਰੀ ਦਾ। ਫਿਰ ਚੇਨੀਆਂ ਖੋਹਣ ਦੇ ਪਰਚੇ, ਇਹ ਸਾਰੀਆਂ ਗੱਲਾਂ ਬਾਤਾਂ ਹੋਈਆਂ ਵੀ ਤੁਸੀਂ ਇੱਕ ਇਮਾਨਦਾਰੀ ਨਾਲ ਦਿਲ ਤੇ ਹੱਥ ਰੱਖ ਕੇ ਕਹੋ ਵੀ ਕੀ ਭਾਨਾ ਚੈਨੀ ਚੋਰ ਹੈ, ਕੀ ਭਾਨਾ 10,000 ਦੀਆਂ ਫਿਰੌਤੀਆਂ ਮੰਗਦਾ। ਤੁਸੀਂ ਉਲਟਾ ਉਹਦੇ ਖਿਲਾਫ ਇੱਕ ਲੋਕਾਂ 'ਚ ਮਾਹੌਲ ਬਣਾਉਣ ਦੀ ਖਾਤਰ ਏਜੰਟਾਂ ਨੂੰ ਬਿਠਾ ਕੇ ਹੁਣ ਤੁਸੀਂ ਪ੍ਰੈਸ ਕਾਨਫਰੰਸ ਕਰਾਉਣ ਲੱਗ ਗਏ। ਇਹ ਸਾਰੀਆਂ ਤਿਕੜਮਬਾਜ਼ੀਆਂ ਜਿਹੜੀਆਂ ਸਰਕਾਰ ਖੇਡ ਰਹੀ ਆ ਵੀ ਕਿਸੇ ਤਰੀਕੇ ਨਾਲ ਲੋਕ ਘੋਲ ਨੂੰ, ਰੋਹ ਨੂੰ ਠੰਡਾ ਕਰ ਦਿਓ ਤੇ ਆਪੇ ਹੌਲੀ ਹੌਲੀ ਲੋਕ ਖਿੰਡ ਪੁੰਡ ਜਾਣਗੇ ਤੇ ਕੋਈ ਗੱਲ ਨਹੀਂ ਭਾਨਾ ਫਿਰ ਇਹਦਾ ਹੁਣ ਜੇ ਮੰਨ ਲਓ ਇਹ ਕਹਿੰਦਾ ਜ਼ਮਾਨਤ ਕਰਾ ਲਓ, 379 ਬੀ ਦਾ ਪਰਚਾ ਹੈ, ਜੇ ਅਸੀਂ ਜ਼ਮਾਨਤ ਹੀ ਕਰਾ ਲਈ, ਅਸੀਂ ਤਾਂ ਮੰਨ ਲਿਆ ਕਿ ਕਸੂਰਵਾਰ ਹੈ, ਅਸੀਂ ਤਾਂ ਚੇਨੀ ਖੋਹੀ ਆ, ਅਸੀਂ ਜੇ ਕਸੂਰਵਾਰ ਹੈ, ਚੇਨੀ ਖੋਹੀ ਨਹੀਂ, ਜੇ ਬੇਕਸੂਰ ਹੈ, ਅਸੀਂ ਜ਼ਮਾਨਤ ਕਿਉਂ ਕਰਾਵਾਂਗੇ? ਠੀਕ ਆ, ਤੁਹਾਡੇ ਕੋਲ ਕਾਨੂੰਨ ਆ, ਪਾਵਰ ਆ, ਪੁਲਿਸ ਆ, ਕੁੱਟੋ ਹੋਰ ਲੋਕਾਂ ਨੂੰ, ਦਿਓ ਪਰਚੇ। ਇੱਥੇ ਬਹੁਤ ਤਰ੍ਹਾਂ ਦੀਆਂ ਗੱਲਾਂ ਹੋਈਆਂ ਨੇ। ਇੱਕ ਸ਼ਿਕਾਇਤ ਆਈ ਆ ਜੀ, ਫਲਾਨਾ ਆਇਆ ਜੀ, ਸ਼ਿਕਾਇਤ ਤਾਂ ਮੈਂ ਇਹ ਵੀ ਗੱਲ ਕਹੀ ਆ ਵੀ ਗੁਰਦੀਪ ਜੁਝਾਰ ਬਠਿੰਡੇ ਵਾਲਾ ਆ, ਲੁਧਿਆਣੇ ਵਾਲਾ 10,000 ਕਰੋੜ ਦਾ ਮਾਲਕ ਹੈ, ਉਹਦੇ ਵਿੱਚ ਚੈਨੀ ਖੋਹਣ ਦਾ ਪਰਚਾ ਪਾਤਾ। ਜਿਹੜੇ ਬੰਦੇ ਕੋਲ 10,000 ਕਰੋੜ ਦਾ ਮਾਲਕ ਆ ਜਾਇਦਾਦ ਦਾ, ਉਹ ਚੈਨੀ ਖੋਹੂਗਾ? ਕਿਸ ਪੱਧਰ ਤੱਕ ਜਾ ਚੁੱਕਿਆ ਇਹਦੇ ਮੁੱਖ ਮੰਤਰੀ ਯਾਰ। ਆਹ ਜਿਹੜੀਆਂ ਹਰਕਤਾਂ ਨੇ ਦਿਨੋਂ ਦਿਨ, ਹੁਣ ਤਾਂ ਮੈਨੂੰ ਸਹੀ ਗੱਲ ਦੱਸਾਂ, ਨਫ਼ਰਤ ਹੋਣ ਲੱਗ ਗਈ, ਚਿਹਰੇ ਤੋਂ ਵੀ ਨਫ਼ਰਤ ਹੋਣ ਲੱਗ ਗਈ ਯਾਰ। ਵੀ ਯਾਰ ਤੂੰ ਐ ਦੱਬੇਗਾ ਲੋਕਾਂ ਨੂੰ, ਤੁਹਾਡਾ ਉੱਧਰ ਅਗਲਿਆਂ ਨੇ ਉਹ ਲੈ ਕੇ ਲੁੱਟ ਕੇ ਤੁਹਾਡੀ ਉਹ ਮੇਅਰ ਵਾਲੀ ਕੁਰਸੀ BJP ਵਾਲੇ ਕਿੱਲ ਕਿੱਲ ਕੇ ਬੋਲਣ, ਲੋਕਤੰਤਰ ਦਾ ਘਾਣ ਹੋ ਗਿਆ ਜੀ, ਡੈਮੋਕ੍ਰੇਸੀ ਕਿੱਥੇ ਆ ਜੀ, ਕੋਰਟ 'ਚ ਜਾਵਾਂਗੇ ਜੀ। ਤੇ ਇੱਥੇ ਲੋਕਤੰਤਰ ਹੀ ਨਹੀਂ ਯਾਰ ਕੋਈ। ਉਹ ਗੱਲ ਇਹ ਜਿਹੜੀਆਂ ਕਰ ਰਹੇ ਨੇ ਨਾ ਲਗਾਤਾਰ ਇਹ ਗੱਲਾਂ, ਇਹ ਡਰਾਮੇਬਾਜ਼ੀਆਂ ਲਗਾਤਾਰ ਲੋਕਾਂ ਨੂੰ, ਪਰ ਲੋਕ ਸਮਝ ਗਏ। ਤੇ ਅਸੀਂ ਭਗਵੰਤ ਨੂੰ ਕਹਿਣਾ ਚਾਹੁੰਦੇ ਹਾਂ, ਮਾਨ ਸਾਹਿਬ, ਇਹ ਲੋਕ ਰੋਹ ਨੂੰ ਪਛਾਣੋ। ਇਹ ਗੁੱਸਾ ਜਿਹੜਾ ਨੌਜਵਾਨੀ ਦੇ ਅੰਦਰ ਜੋ ਤੁਸੀਂ ਇਸ ਤਰੀਕੇ ਨਾਲ ਕੁਚਲਣ ਤੇ ਆ ਗਏ ਯਾਰ, ਚੱਕੋ ਦਿਓ ਪਰਚਾ, ਦਿਓ ਅੰਦਰ, ਲਾ ਦਿਓ NSA, ਦਿਓ ਅੰਦਰ, ਇੱਧਰ ਜੋ ਵੀ ਕੋਈ ਬੋਲੂ ਚੱਕ ਕੇ ਦਿਓ ਪਰਚਾ ਅੰਦਰ, ਕੋਈ ਟਿੱਪਣੀ ਕਰਦਾ ਚੱਕ ਕੇ ਉਹਦੇ ਪਰਚਾ, ਕੋਈ ਵੀਡੀਓ ਪਾਉਂਦਾ ਉਹਦੇ ਚੈਨਲ ਬੰਦ ਕਰਾ ਦਿੱਤੇ ਜਾਂਦੇ, ਉਹਦੇ ਪਰਚੇ ਦੇ ਦਿੱਤੇ ਜਾਂਦੇ ਆ। ਉੱਥੇ ਜਿਹੜੀ ਪ੍ਰੈਸ ਦੀ ਗੈਲਰੀ ਆ ਵਿਧਾਨ ਸਭਾ 'ਚ, ਉਹ 'ਚੋਂ ਉਹ ਪ੍ਰੈਸ ਵਾਲੇ ਕੱਢ ਹੀ ਦਿੱਤੇ। ਕਿੱਥੋਂ ਕਿੱਥੋਂ ਤੁਸੀਂ ਯਾਰ, ਤੁਸੀਂ ਕੰਮ ਹੀ ਕਰਦੇ ਹੋ, ਤੁਸੀਂ ਕੰਮ ਹੀ ਇੰਨੇ ਵਧੀਆ ਕਰ ਦੋ। ਇਹੀ ਅਸੀਂ ਜਿਹੜਾ ਕੰਮ ਭਾਨੇ ਵਰਗੇ ਕਰਦੇ ਆ, ਸਾਡੇ ਵਰਗੇ ਕਰਦੇ ਆ, ਝੋਟੇ ਵਰਗੇ ਕਰਦੇ ਆ, ਇਹ ਕੰਮ ਸਰਕਾਰ ਹੀ ਕਰਦੇ। ਚਿੱਟਾ ਸਰਕਾਰ ਨੂੰ ਝੋਟਾ ਕਿਉਂ ਪੈਦਾ ਹੁੰਦਾ?
ਇਹ ਜਿਹੜਾ 14,000 ਕਰੋੜ ਦੀ ਠੱਗੀ ਆ ਪੰਜਾਬ ਦੇ ਲੋਕਾਂ ਨਾਲ, ਇਹ ਜੇ ਇਹ ਪ੍ਰਸ਼ਾਸਨ ਜਾਂ ਸਰਕਾਰ ਉਹਨਾਂ ਦੇ ਮਸਲੇ ਹੱਲ ਕਰਦੇ ਤਾਂ ਭਾਨਾ ਕਿਉਂ ਪੈਦਾ ਹੋਵੇ? ਹੋਰ ਜਿੰਨੀਆਂ ਬੁਰਾਈਆਂ ਨੇ ਅਸੀਂ ਉਹਦੇ ਖਿਲਾਫ ਲੜ ਰਹੇ ਹਾਂ। ਬੋਲੀ ਦਾ ਮਸਲਾ ਹੈ, ਜਿਹਦੇ ਪਰਚੇ ਵੀ ਚੱਲ ਰਹੇ ਆ, ਉਹ ਇਹ ਸਰਕਾਰ ਹੀ ਹੱਲ ਕਰਦੇ ਨੇ। ਖੁਦ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਦੇਖੋ ਜੀ, ਅਸੀਂ ਤਾਂ ਬੋਲੀ ਅਸੀਂ ਤਾਂ ਇੰਨੀ ਤਰੀਕ ਤੱਕ 21 ਫਰਵਰੀ ਤੱਕ ਸਾਰਾ ਬੋਰਡਾਂ ਦੇ ਉੱਪਰ ਪੰਜਾਬੀ ਕਰ ਦੇਣੀ ਹੈ, ਜੁਰਮਾਨੇ ਲਾਵਾਂਗੇ, ਸਕੂਲਾਂ ਨੂੰ ਐ ਕਰਾਂਗੇ, ਐ ਕਰਾਂਗੇ। ਤੇ ਇਹ ਹੋ ਕੀ ਰਿਹਾ? ਹੋ ਉਲਟ ਰਿਹਾ। ਜਿੰਨੀਆਂ ਗੱਲਾਂ ਭਗਵੰਤ ਸਿੰਘ ਨੇ ਕਰਕੇ ਆਇਆ, ਜਿੰਨੀਆਂ ਗੱਲਾਂ ਕਰਕੇ ਆਇਆ ਵੀ ਆਹ ਨਹੀਂ ਕਰਾਂਗੇ, ਆਹ ਕਰਦੇ ਲੀਡਰ, ਆਹ ਕਰਦੇ, ਅਸੀਂ ਆਹ ਨਹੀਂ ਕਰਾਂਗੇ, ਸਾਰੀਆਂ ਗੱਲਾਂ ਅੱਜ ਉਹਦੇ ਉਲਟ ਚੱਲ ਪਿਆ, ਬਹਿ ਨਹੀਂ ਦੂਜੇ ਵਹਿ ਤੁਰਿਆ। ਪਰ ਇਹ ਲੋਕ ਨੇ, ਤੂੰ ਖੁਦ ਕਹਿੰਦਾ ਰਿਹਾ ਕਿ ਲੋਕ ਜਦੋਂ ਚਾਹਣ ਫਰਸ਼ ਤੇ, ਜਦੋਂ ਚਾਹਣ ਅਰਸ਼ ਤੇ, ਤੇ ਫਿਰ ਤੈਨੂੰ ਫਰਸ਼ ਤੋਂ ਅਰਸ਼ ਤੇ ਲਗਾਏ ਆ ਤੇ ਲਾਹੁਣਾ ਵੀ ਇਹਨਾਂ ਨੇ। ਪਰ ਇਹ ਪਰਤਿਆਵੇ ਨਾ ਲੈ ਲੋਕਾਂ ਨੇ, ਕੋਈ ਗੱਲ ਨਹੀਂ, ਆਵਾਂਗੇ ਤੈਨੂੰ, ਮਾਰ ਡਾਂਗਾ, ਕੁੱਟ ਮਾਰ, ਜੋ ਮਰਜ਼ੀ ਕਰ, ਪਰ ਅਸੀਂ ਇਹ ਜ਼ਬਰ ਦੇ ਖਿਲਾਫ ਆਖਰੀ ਸਾਹ ਤੱਕ ਲੜਦੇ ਰਵਾਂਗੇ।
ਲੱਖਾ ਬਾਈ, ਜਿਹੜਾ 3 ਫਰਵਰੀ ਨੂੰ ਜੋ ਮੁੱਖ ਮੰਤਰੀ ਦੀ ਸੰਗਰੂਰ ਰਿਹਾਇਸ਼ ਦਾ ਜੋ ਘਿਰਾਓ ਦਾ ਪ੍ਰੋਗਰਾਮ ਹੈਗਾ, ਉਹ ਪੱਕਾ ਹੈ ਤੇ ਕਿੰਨੇ ਚਿਰ ਲਈ ਲੱਗੂਗਾ ਜੀ?
ਉੱਥੇ ਉਸ ਦਿਨ ਜਾਣਾ, ਸਾਰਿਆਂ ਨੂੰ ਅਪੀਲ ਆ, ਆਪਣੇ ਸਾਧਨ, ਰੋਟੀ ਟੁੱਕ, ਸਾਰਾ ਕੁਛ, ਚਾਹ ਪਾਣੀ, ਲੀੜੇ ਕੱਪੜੇ ਲੈ ਕੇ ਆਉਣੇ ਆ। ਉੱਥੋਂ ਮੌਕੇ ਦੇ ਉੱਤੇ meeting ਕਰਕੇ ਨਾਲ ਦੀ ਨਾਲ ਜਥੇਬੰਦੀਆਂ ਜਿਹੜੀਆਂ ਸਾਰੀਆਂ, ਅਸਲ ਜਥੇਬੰਦੀਆਂ ਨਹੀਂ, ਆਪਾਂ ਵਾਰ-ਵਾਰ ਜਥੇਬੰਦੀਆਂ ਤਾਂ ਹੈਗੀਆਂ ਹੈਗੀਆਂ, ਇਹ ਆਮ ਲੋਕਾਂ ਦਾ ਇਕੱਠ, ਲੋਕ ਰੋਹ 'ਚ ਉੱਠੇ ਹੋਏ ਨੇ। ਹੁਣ ਉੱਥੇ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਿਹੜੇ ਆਮ ਮੁਹਾਰੇ ਨੌਜਵਾਨ ਆਏ ਆ, ਕੋਈ ਸਾਈਕਲ ਤੇ ਆਇਆ, ਕੋਈ ਤੁਰ ਕੇ ਆਇਆ, ਇਹ ਉਹ ਲੋਕ ਨੇ। ਇਸ ਕਰਕੇ ਸਾਰਾ ਪੰਜਾਬ ਲੜ ਰਿਹਾ ਇਸ ਜ਼ਬਰ ਦੇ ਖਿਲਾਫ। ਤੇ ਸ਼ਾਂਤਮਈ, ਮੈਂ ਵਾਰ-ਵਾਰ ਕਹਿਣਾ, ਸ਼ਾਂਤਮਈ ਦਾ ਜਾਬਤੇ 'ਚ ਰਹੋ। ਇਹਨਾਂ ਨੇ ਫੁੱਲ ਕੋਸ਼ਿਸ਼ ਕਰਨੀ ਹੈ, ਬੰਦੇ ਵੀ ਵਿੱਚ ਵਾੜਨਗੇ, ਕੋਈ ਇਹੋ ਜਿਹੀ ਕਾਰਵਾਈ ਵੀ ਕਰਾ ਸਕਦੇ ਆ, ਆਪਦੇ ਬੰਦੇ ਵਿੱਚ ਵਾੜ ਕੇ ਵੀ ਨੌਜਵਾਨਾਂ ਨੂੰ ਕੁੱਟਣ ਦਾ ਬਹਾਨਾ ਮਿਲ ਜੇ, ਉਹਨਾਂ ਦੇ ਪਰਚੇ ਪਾਉਣ ਦਾ ਬਹਾਨਾ ਮਿਲ ਜੇ, ਸਿਰ ਪਾੜਨ ਦਾ ਬਹਾਨਾ ਮਿਲ ਜੇ, ਜੇਲ੍ਹਾਂ ਸੁੱਟਣ ਦਾ ਬਹਾਨਾ ਮਿਲ ਜੇ, ਪਹਿਲਾਂ ਕਰਦੇ ਨੇ। ਇਹ ਸਾਰੀ ਸ਼ਰਾਰਤ, ਸਾਰੀ ਗੜਬੜ ਹੈ ਜਿਹੜੀ ਇਹ ਸਰਕਾਰ ਕਰਨ ਤੇ, ਜਿਹੜੇ ਉਹ ਜਿਵੇਂ ਮੋਦੀ ਕੁਚਲ ਰਿਹਾ ਵੀ ਮੈਂ ਕੁਚਲ ਹੀ ਦੇਣਾ ਜਿਹੜਾ ਆਊਗਾ, ਉਹੀ ਰਾਹ ਤੇ ਇਹ ਤੁਰੇ ਹੋਏ ਨੇ ਵੀ ਕੁਚਲ ਦੇਣੇ ਆ ਯਾਰ, ਛੱਡਣੇ ਨਹੀਂ, ਜਿਹੜਾ ਮਰਜ਼ੀ ਆ ਜੇ। ਪਰ ਐ ਕਿੰਨਾ ਕੁ ਨੂੰ ਕੁਚਲ ਦੇਂਗਾ ਯਾਰ, ਕਿੰਨੀਆਂ ਕੁ ਆਵਾਜ਼ਾਂ ਨੂੰ ਦੱਬ ਦੇਂਗਾ?
ਸੋ ਇਹ ਸੀਗੇ lakha sidhana, ਜਿਨ੍ਹਾਂ ਦਾ ਕਹਿਣਾ ਹੈਗਾ ਕਿ 3 ਫਰਵਰੀ ਨੂੰ ਜੋ ਮੁੱਖ ਮੰਤਰੀ bhagwant mann ਦੀ ਸੰਗਰੂਰ ਰਿਹਾਇਸ਼ ਹੈ ਜਿਹੜੀ, ਉਸ ਦਾ ਘਿਰਾਓ ਹੈ ਜਿਹੜਾ ਪੱਕੇ ਤੌਰ ਤੇ ਕੀਤਾ ਜਾਵੇਗਾ ਤੇ ਅੱਜ ਦੀ ਜੋ meeting ਹੈਗੀ ਹੈ ਪੁਲਿਸ ਪ੍ਰਸ਼ਾਸਨ ਦੀ ਅਤੇ ਕਮੇਟੀ ਦੀ, ਉਹ ਪੂਰੀ ਤਰ੍ਹਾਂ ਬੇਨਤੀਜਾ ਰਹੀ ਹੈ। Punjabi lok channel ਲਈ ਬਰਨਾਲਾ ਤੋਂ ਰਾਜੇਸ਼ ਕੁਮਾਰ।